ਜ਼ਿੰਮੇਵਾਰ ਉਹ ਬੈਠਾ ਹੈ, ਤੂੰ ਜਵਾਬ ਦੇਂਗਾ, ਤੇਰੀ ਰਿਟਾਇਰਮੈਂਟ ਰੋਲੂ ਮੈਂ, ਤੈਨੂੰ ਦੱਸਤੀ ਅੱਜ ਕੱਲ ਮੈਂ। ਹਾਂ।
ਹੈਲੋ।
ਸਰਕਾਰੀ ਹਸਪਤਾਲ ਦੇ ਵਿੱਚ ਜੰਮ ਕੇ ਹੰਗਾਮਾ ਹੋ ਗਿਆ ਹੈ। ਦਰਅਸਲ ਇੱਥੇ ਇੱਕ ਧਿਰ ਜੋ ਕਿ ਪਹੁੰਚੀ ਹੈ ਤਾਂ ਮਲੇਰਕੋਟਲਾ ਤੋਂ ਜਿਹੜਾ ਉਹ ਮਰੀਜ਼ ਲੈ ਕੇ ਪਹੁੰਚਦੇ ਨੇ। ਹਾਲਾਂਕਿ ਮ੍ਰਿਤਕ ਦੇਹ ਨੂੰ ਲੈ ਕੇ ਇੱਥੇ ਹਸਪਤਾਲ ਦੇ ਅੰਦਰ ਹੀ ਕਾਫੀ ਜ਼ਿਆਦਾ ਹੰਗਾਮਾ ਹੋ ਜਾਂਦਾ ਹੈ। ਦੱਸ ਦਈਏ ਕਿ ਇਸੇ ਦਰਮਿਆਨ ਜਿੱਥੇ ਇੱਕ ਧਿਰ ਦੇ ਵੱਲੋਂ ਵੱਡੇ ਇਲਜ਼ਾਮ ਲਗਾਉਂਦਿਆਂ ਹੋਇਆ ਸਿਵਲ ਹਸਪਤਾਲ ਦੇ ਵਿੱਚ ਹੰਗਾਮਾ ਕਰ ਦਿੱਤਾ ਗਿਆ, ਤਾਂ ਧੂਰੀ ਸੰਗਰੂਰ ਤੋਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇੱਥੇ ਹਸਪਤਾਲ ਦੇ ਵਿੱਚ ਹੰਗਾਮੇ ਦੇ ਦੌਰਾਨ ਜਿਹੜੇ ਲੋਕ ਨੇ ਉਹ ਹਸਪਤਾਲ ਸਟਾਫ ਦੇ ਨਾਲ ਵੀ ਬਹਿਸਬਾਜ਼ੀ ਕਰਦੇ ਨਜ਼ਰ ਆਏ ਨੇ, ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ। ਹਾਲਾਂਕਿ ਪ੍ਰਬੰਧਾਂ ਤੇ ਇੱਕ ਵਾਰ ਫਿਰ ਤੋਂ ਸਵਾਲ ਨੇ, ਜਿੱਥੇ ਅੱਗੇ ਰੈਫਰ ਕਰਨ ਦੀ ਗੱਲ ਕੀਤੀ ਜਾ ਰਹੀ ਹੈ, 108 ਐਂਬੂਲੈਂਸ ਦਾ ਜ਼ਿਕਰ ਹੋ ਰਿਹਾ ਹੈ, ਪਰ ਦੱਸ ਦਈਏ ਕਿ ਫਿਲਹਾਲ ਦੇ ਲਈ ਅਧਿਕਾਰਕ ਤੌਰ ਤੇ ਇਸ ਨੂੰ ਲੈ ਕੇ ਕੋਈ ਪੁਸ਼ਟੀ ਹੋਣੀ ਅਜੇ ਬਾਕੀ ਹੈ। ਫਿਲਹਾਲ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਨਾਲ ਕਈ ਤਰ੍ਹਾਂ ਦੇ ਸਵਾਲ ਉੱਠਦੇ ਨਜ਼ਰ ਆ ਰਹੇ ਨੇ।
ਹੈ ਕੱਢ ਲੋ ਬੁੱਕ ਪੁਰਾਣੀ, ਸੁਭਾਸ਼ ਵਾਲੀ ਕੱਢ, ਕਰਮਜੀਤ ਵਾਲੀ ਕੱਢ ਲੈ, ਮੇਰੇ ਖੁਦ ਦੇ ਸਾਈਨ ਨੇ। ਤੂੰ ਕਹਿੰਦਾ ਮੈਂ ਜਾਂਦਾ ਨਹੀਂ, ਮੈਂ ਖੁਦ ਚਲਾ ਕੇ ਲੈ ਕੇ ਗਿਆ ਹੋਇਆ, ਮੇਰੇ ਕੋਲ ਐਂਬੂਲੈਂਸ ਦੇ ਆਰਡਰ ਨੇ।
ਬਣਾ ਦੇ ਵੀਡੀਓ।
ਜਿਹੜਾ ਇੱਕ ਮਿੰਟ ਸਾਈਡ ਹੋਇਓ, ਜਿਹੜਾ ਤੁਹਾਡੇ
ਤੂੰ ਕਹਿੰਦਾ ਮੈਂ ਜਾਂਦਾ ਨਹੀਂ, ਤੁਸੀਂ ਇਹਦੀ ਰਿਕਾਰਡਿੰਗ ਕਰੋ ਜੀ।
ਉੱਪਰ ਜਾ ਉੱਪਰ।
ਤੁਸੀਂ ਤਾਂ ਡਾਕਟਰ ਸਾਹਿਬ, ਤੁਸੀਂ ਹੁਣ ਹੈਗੇ ਹੋ, ਤੁਸੀਂ ਕਹਿ ਨਹੀਂ ਸਕਦੇ ਜੀ।
ਅਸੀਂ ਤਾਂ ਜੀ ਦੱਸੋ ਪਟਿਆਲੇ ਦਾ ਕਰ ਦਿੰਦੇ ਆ। ਜਿਹੜੀ 108 ਵਾਲਿਆਂ ਨਾਲ ਤੁਹਾਡੀ ਗੱਲ ਹੋਈ ਆ, ਉਹ
ਸਰ, ਉਹ ਮਲੇਰਕੋਟਲੇ ਤੋਂ ਐਕਸੀਡੈਂਟ ਕੇਸ ਚੱਕ ਕੇ ਫਿਰ ਸਦੋਂ ਦੁਬਾਰਾ ਸਰਕਾਰੀ ਚਲੇ ਗਏ ਮਲੇਰਕੋਟਲੇ। ਅਸੀਂ ਪਾਗਲ ਆ?
ਇੱਥੋਂ ਚੱਕ ਕੇ ਲੈ ਕੇ ਗਏ ਨੇਗੇ।
ਸਾਨੂੰ ਮਰੀਜ਼ ਨੂੰ ਕੁਛ ਨਾ ਕੁਛ ਹੋ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਜ਼ਿੰਮੇਵਾਰ ਉਹ ਬੈਠਾ ਹੈ, ਤੂੰ ਜਵਾਬ ਦੇਂਗਾ, ਤੇਰੀ ਰਿਟਾਇਰਮੈਂਟ ਰੋਲੂ ਮੈਂ, ਤੈਨੂੰ ਦੱਸਤੀ ਅੱਜ ਕੱਲ ਮੈਂ। ਹਾਂ।
ਹੈਲੋ।
ਸਵੇਰੇ ਇਹਦੇ ਤੇ ਨਾ
ਵੀਰੇ, ਸਵੇਰੇ ਸਵੇਰੇ ਕਿਹੜਾ ਸਵੇਰੇ?
ਦਾਵਾ ਪਾਓ ਇਹਦੇ ਤੇ।
ਤੁਸੀਂ ਪ੍ਰੈਸ ਬਣਾਓ ਨਾ ਤੁਸੀਂ।
ਬਸ ਉਹ ਬਣਾ
ਤੁਸੀਂ ਰਿਕਾਰਡਿੰਗ ਤਾਂ ਕਰੋ ਆਪਦੀ ਤੁਸੀਂ।
ਕਰਦਾ ਮੈਂ 15 ਮਿੰਟ।
ਰਿਕਾਰਡਿੰਗ ਤੁਹਾਡੇ ਲੈ ਗਈ ਗੱਲ ਕੋ।
ਸਾਡੇ ਦੇ ਕਿਹੜੀ ਰਿਕਾਰਡਿੰਗ ਆ ਸਰ?
ਹੈ ਕੱਢ ਲੋ ਬੁੱਕ ਪੁਰਾਣੀ, ਸੁਭਾਸ਼ ਵਾਲੀ ਕੱਢ, ਕਰਮਜੀਤ ਵਾਲੀ ਕੱਢ ਲੈ, ਮੇਰੇ ਖੁਦ ਦੇ ਸਾਈਨ ਨੇ। ਤੂੰ ਕਹਿੰਦਾ ਮੈਂ ਜਾਂਦਾ ਨਹੀਂ, ਮੈਂ ਖੁਦ ਚਲਾ ਕੇ ਲੈ ਕੇ ਗਿਆ ਹੋਇਆ, ਮੇਰੇ ਕੋਲ ਐਂਬੂਲੈਂਸ ਦੇ ਆਰਡਰ ਨੇ।
ਬਣਾ ਦੇ ਵੀਡੀਓ।
ਜਿਹੜਾ ਇੱਕ ਮਿੰਟ ਸਾਈਡ ਹੋਇਓ, ਜਿਹੜਾ ਤੁਹਾਡੇ
ਤੂੰ ਕਹਿੰਦਾ ਮੈਂ ਜਾਂਦਾ ਨਹੀਂ, ਤੁਸੀਂ ਇਹਦੀ ਰਿਕਾਰਡਿੰਗ ਕਰੋ ਜੀ।
ਉੱਪਰ ਜਾ ਉੱਪਰ।
ਤੁਸੀਂ ਤਾਂ ਡਾਕਟਰ ਸਾਹਿਬ, ਤੁਸੀਂ ਹੁਣ ਹੈਗੇ ਹੋ, ਤੁਸੀਂ ਕਹਿ ਨਹੀਂ ਸਕਦੇ ਜੀ।
ਅਸੀਂ ਤਾਂ ਜੀ ਦੱਸੋ ਪਟਿਆਲੇ ਦਾ ਕਰ ਦਿੰਦੇ ਆ। ਜਿਹੜੀ 108 ਵਾਲਿਆਂ ਨਾਲ ਤੁਹਾਡੀ ਗੱਲ ਹੋਈ ਆ, ਉਹ
ਸਰ, ਉਹ ਮਲੇਰਕੋਟਲੇ ਤੋਂ ਐਕਸੀਡੈਂਟ ਕੇਸ ਚੱਕ ਕੇ ਫਿਰ ਸਦੋਂ ਦੁਬਾਰਾ ਸਰਕਾਰੀ ਚਲੇ ਗਏ ਮਲੇਰਕੋਟਲੇ। ਅਸੀਂ ਪਾਗਲ ਆ?
ਇੱਥੋਂ ਚੱਕ ਕੇ ਲੈ ਕੇ ਗਏ ਨੇਗੇ।
ਸਾਨੂੰ ਮਰੀਜ਼ ਨੂੰ ਕੁਛ ਨਾ ਕੁਛ ਹੋ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਜ਼ਿੰਮੇਵਾਰ ਉਹ ਬੈਠਾ ਹੈ, ਤੂੰ ਜਵਾਬ ਦੇਂਗਾ, ਤੇਰੀ ਰਿਟਾਇਰਮੈਂਟ ਰੋਲੂ ਮੈਂ, ਤੈਨੂੰ ਦੱਸਤੀ ਅੱਜ ਕੱਲ ਮੈਂ। ਹਾਂ।
ਹੈਲੋ।
ਸਵੇਰੇ ਇਹਦੇ ਤੇ ਨਾ
ਵੀਰੇ, ਸਵੇਰੇ ਸਵੇਰੇ ਕਿਹੜਾ ਸਵੇਰੇ?
ਦਾਵਾ ਪਾਓ ਇਹਦੇ ਤੇ।
ਤੁਸੀਂ ਪ੍ਰੈਸ ਬਣਾਓ ਨਾ ਤੁਸੀਂ।
ਬਸ ਉਹ ਬਣਾ
ਤੁਸੀਂ ਰਿਕਾਰਡਿੰਗ ਤਾਂ ਕਰੋ ਆਪਦੀ ਤੁਸੀਂ।
ਕਰਦਾ ਮੈਂ 15 ਮਿੰਟ।
ਰਿਕਾਰਡਿੰਗ ਤੁਹਾਡੇ ਲੈ ਗਈ ਗੱਲ ਕੋ।
ਸਾਡੇ ਦੇ ਕਿਹੜੀ ਰਿਕਾਰਡਿੰਗ ਆ ਸਰ?
ਜ਼ਿੰਮੇਵਾਰ ਉਹ ਬੈਠਾ ਹੈ, ਤੂੰ ਜਵਾਬ ਦੇਂਗਾ, ਤੇਰੀ ਰਿਟਾਇਰਮੈਂਟ ਰੋਲੂ ਮੈਂ, ਤੈਨੂੰ ਦੱਸਤੀ ਅੱਜ ਕੱਲ ਮੈਂ। ਹਾਂ।
ਹੈਲੋ।
ਸਰਕਾਰੀ ਹਸਪਤਾਲ ਦੇ ਵਿੱਚ ਜੰਮ ਕੇ ਹੰਗਾਮਾ ਹੋ ਗਿਆ ਹੈ। ਦਰਅਸਲ ਇੱਥੇ ਇੱਕ ਧਿਰ ਜੋ ਕਿ ਪਹੁੰਚੀ ਹੈ ਤਾਂ ਮਲੇਰਕੋਟਲਾ ਤੋਂ ਜਿਹੜਾ ਉਹ ਮਰੀਜ਼ ਲੈ ਕੇ ਪਹੁੰਚਦੇ ਨੇ। ਹਾਲਾਂਕਿ ਮ੍ਰਿਤਕ ਦੇਹ ਨੂੰ ਲੈ ਕੇ ਇੱਥੇ ਹਸਪਤਾਲ ਦੇ ਅੰਦਰ ਹੀ ਕਾਫੀ ਜ਼ਿਆਦਾ ਹੰਗਾਮਾ ਹੋ ਜਾਂਦਾ ਹੈ। ਦੱਸ ਦਈਏ ਕਿ ਇਸੇ ਦਰਮਿਆਨ ਜਿੱਥੇ ਇੱਕ ਧਿਰ ਦੇ ਵੱਲੋਂ ਵੱਡੇ ਇਲਜ਼ਾਮ ਲਗਾਉਂਦਿਆਂ ਹੋਇਆ ਸਿਵਲ ਹਸਪਤਾਲ ਦੇ ਵਿੱਚ ਹੰਗਾਮਾ ਕਰ ਦਿੱਤਾ ਗਿਆ। ਤਾਂ ਧੂਰੀ ਸੰਗਰੂਰ ਤੋਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇੱਥੇ ਹਸਪਤਾਲ ਦੇ ਵਿੱਚ ਹੰਗਾਮੇ ਦੇ ਦੌਰਾਨ ਜਿਹੜੇ ਲੋਕ ਨੇ ਉਹ ਹਸਪਤਾਲ ਸਟਾਫ ਦੇ ਨਾਲ ਵੀ ਬਹਿਸਬਾਜ਼ੀ ਕਰਦੇ ਨਜ਼ਰ ਆਏ ਨੇ। ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ। ਹਾਲਾਂਕਿ ਪ੍ਰਬੰਧਾਂ ਤੇ ਇੱਕ ਵਾਰ ਫਿਰ ਤੋਂ ਸਵਾਲ ਨੇ, ਜਿੱਥੇ ਅੱਗੇ ਰੈਫਰ ਕਰਨ ਦੀ ਗੱਲ ਕੀਤੀ ਜਾ ਰਹੀ ਹੈ, 108 ਐਂਬੂਲੈਂਸ ਦਾ ਜ਼ਿਕਰ ਹੋ ਰਿਹਾ ਹੈ, ਪਰ ਦੱਸ ਦਈਏ ਕਿ ਫਿਲਹਾਲ ਦੇ ਲਈ ਅਧਿਕਾਰਕ ਤੌਰ ਤੇ ਇਸ ਨੂੰ ਲੈ ਕੇ ਕੋਈ ਪੁਸ਼ਟੀ ਹੋਣੀ ਅਜੇ ਬਾਕੀ ਹੈ। ਫਿਲਹਾਲ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਨਾਲ ਕਈ ਤਰ੍ਹਾਂ ਦੇ ਸਵਾਲ ਉੱਠਦੇ ਨਜ਼ਰ ਆ ਰਹੇ ਨੇ।
ਹੈ ਕੱਢ ਲੋ ਲੋਗ ਬੁੱਕ ਪੁਰਾਣੀ, ਸੁਭਾਸ਼ ਵਾਲੀ ਕੱਢ, ਕਰਮਜੀਤ ਵਾਲੀ ਕੱਢ ਲੈ, ਮੇਰੇ ਖੁਦ ਦੇ ਸਾਈਨ ਨੇ। ਤੂੰ ਕਹਿੰਦਾ ਮੈਂ ਜਾਂਦਾ ਨਹੀਂ।
ਬਣਾ ਲੈ ਵੀਡੀਓ ਬਣਾ।
ਮੈਂ ਖੁਦ ਚਲਾ ਕੇ ਲੈ ਕੇ ਗਿਆ ਹੋਇਆ, ਮੇਰੇ ਕੋਲ ਐਂਬੂਲੈਂਸ ਦੇ ਆਰਡਰ ਨੇ।
ਜਿਹੜਾ ਇੱਕ ਮਿੰਟ ਸਾਈਡ ਹੋਇਓ, ਜਿਹੜਾ ਤੁਹਾਡੇ
ਤੂੰ ਕਹਿੰਦਾ ਮੈਂ ਜਾਂਦਾ ਨਹੀਂ।
ਉੱਪਰ ਜਾ ਉੱਪਰ।
ਤੁਸੀਂ ਇਹਦੀ ਰਿਕਾਰਡਿੰਗ ਕਰੋ ਜੀ।
ਤੁਸੀਂ ਤਾਂ ਡਾਕਟਰ ਸਾਹਿਬ, ਤੁਸੀਂ ਹੁਣ ਹੈਗੇ, ਤੁਸੀਂ ਕਹਿ ਨਹੀਂ ਸਕਦੇ ਜੀ।
ਨਹੀਂ, ਅਸੀਂ ਤਾਂ ਜੀ ਦੱਸੋ ਪਟਿਆਲੇ ਦਾ ਕਰ ਦਿੰਦੇ ਆ। ਜਿਹੜੀ 108 ਵਾਲਿਆਂ ਨਾਲ ਤੁਹਾਡੀ ਗੱਲ ਹੋਈ ਆ, ਉਹ ਕਹਿੰਦੇ ਵੀ।
ਸਰ, ਉਹ ਮਲੇਰਕੋਟਲੇ ਤੋਂ ਐਕਸੀਡੈਂਟ ਕੇਸ ਚੱਕ ਕੇ ਫਿਰ ਸਦੋਂ ਦੁਬਾਰਾ ਸਰਕਾਰੀ ਚਲੇ ਗਏ ਮਲੇਰਕੋਟਲੇ। ਅਸੀਂ ਪਾਗਲ ਆ?
ਆ ਇੱਥੋਂ ਚੱਕ ਕੇ ਲੈ ਕੇ ਗਏ ਨੇਗੇ।
ਜੇ ਡਾਕਟਰ ਸਾਹਿਬ, ਮਿਸਾਲ ਲਓ ਮਰੀਜ਼ ਨੂੰ ਕੁਛ ਨਾ ਕੁਛ ਹੋ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਜ਼ਿੰਮੇਵਾਰ ਉਹ ਬੈਠਾ ਹੈ, ਤੂੰ ਜਵਾਬ ਦੇਂਗਾ, ਤੇਰੀ ਰਿਟਾਇਰਮੈਂਟ ਰੋਲੂ ਮੈਂ, ਤੈਨੂੰ ਦੱਸਤੀ ਅੱਜ ਕੱਲ ਮੈਂ। ਹਾਂ।
ਹੈਲੋ।
ਸਵੇਰੇ ਇਹਦੇ ਤੇ ਨਾ
ਵੀਰੇ, ਸਵੇਰੇ ਸਵੇਰੇ ਕਿਹੜਾ ਸਵੇਰੇ?
ਹਾਂਜੀ, ਕੀ ਹਾਲ ਆ?
ਦਾਵਾ ਪਾਓ ਇਹਦੇ ਤੇ।
ਤੁਸੀਂ ਪ੍ਰੈਸ ਬਣਾਓ ਨਾ ਤੁਸੀਂ।
ਬਸ ਉਹ ਬਣਾ ਰਹੇ।
ਤੁਸੀਂ ਰਿਕਾਰਡਿੰਗ ਤਾਂ ਕਰੋ ਆਪ ਜੀ ਤੁਸੀਂ।
ਇੱਕ ਮਿੰਟ, ਤੈਨੂੰ ਕਰਦਾ ਮੈਂ 15-20 ਮਿੰਟ।
ਰਿਕਾਰਡਿੰਗ ਤੁਹਾਡੇ ਲੈ ਗਈ ਗੱਲ ਕੋਲ
ਸਾਡੇ ਦੇ ਕਿਹੜੀ ਰਿਕਾਰਡਿੰਗ ਆ ਸਰ?
ਹੈ ਕੱਢ ਲੋ ਲੋਗ ਬੁੱਕ ਪੁਰਾਣੀ, ਸੁਭਾਸ਼ ਵਾਲੀ ਕੱਢ, ਕਰਮਜੀਤ ਵਾਲੀ ਕੱਢ ਲੈ, ਮੇਰੇ ਖੁਦ ਦੇ ਸਾਈਨ ਨੇ। ਤੂੰ ਕਹਿੰਦਾ ਮੈਂ ਜਾਂਦਾ ਨਹੀਂ।
ਬਣਾ ਲੈ ਵੀਡੀਓ ਬਣਾ।
ਮੈਂ ਖੁਦ ਚਲਾ ਕੇ ਲੈ ਕੇ ਗਿਆ ਹੋਇਆ, ਮੇਰੇ ਕੋਲ ਐਂਬੂਲੈਂਸ ਦੇ ਆਰਡਰ ਨੇ।
ਜਿਹੜਾ ਇੱਕ ਮਿੰਟ ਸਾਈਡ ਹੋਇਓ, ਜਿਹੜਾ ਤੁਹਾਡੇ
ਤੂੰ ਕਹਿੰਦਾ ਮੈਂ ਜਾਂਦਾ ਨਹੀਂ।
ਉੱਪਰ ਜਾ ਉੱਪਰ।
ਤੁਸੀਂ ਇਹਦੀ ਰਿਕਾਰਡਿੰਗ ਕਰੋ ਜੀ।
ਤੁਸੀਂ ਤਾਂ ਡਾਕਟਰ ਸਾਹਿਬ, ਤੁਸੀਂ ਹੁਣ ਹੈਗੇ, ਤੁਸੀਂ ਕਹਿ ਨਹੀਂ ਸਕਦੇ ਜੀ।
ਨਹੀਂ, ਅਸੀਂ ਤਾਂ ਜੀ ਦੱਸੋ ਪਟਿਆਲੇ ਦਾ ਕਰ ਦਿੰਦੇ ਆ। ਜਿਹੜੀ 108 ਵਾਲਿਆਂ ਨਾਲ ਤੁਹਾਡੀ ਗੱਲ ਹੋਈ ਆ, ਉਹ ਕਹਿੰਦੇ ਵੀ।
ਸਰ, ਉਹ ਮਲੇਰਕੋਟਲੇ ਤੋਂ ਐਕਸੀਡੈਂਟ ਕੇਸ ਚੱਕ ਕੇ ਫਿਰ ਸਦੋਂ ਦੁਬਾਰਾ ਸਰਕਾਰੀ ਚਲੇ ਗਏ ਮਲੇਰਕੋਟਲੇ। ਅਸੀਂ ਪਾਗਲ ਆ?
ਆ ਇੱਥੋਂ ਚੱਕ ਕੇ ਲੈ ਕੇ ਗਏ ਨੇਗੇ।
ਜੇ ਡਾਕਟਰ ਸਾਹਿਬ, ਮਿਸਾਲ ਲਓ ਮਰੀਜ਼ ਨੂੰ ਕੁਛ ਨਾ ਕੁਛ ਹੋ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਜ਼ਿੰਮੇਵਾਰ ਉਹ ਬੈਠਾ ਹੈ, ਤੂੰ ਜਵਾਬ ਦੇਂਗਾ, ਤੇਰੀ ਰਿਟਾਇਰਮੈਂਟ ਰੋਲੂ ਮੈਂ, ਤੈਨੂੰ ਦੱਸਤੀ ਅੱਜ ਕੱਲ ਮੈਂ। ਹਾਂ।
ਹੈਲੋ।
ਸਵੇਰੇ ਇਹਦੇ ਤੇ ਨਾ
ਵੀਰੇ, ਸਵੇਰੇ ਸਵੇਰੇ ਕਿਹੜਾ ਸਵੇਰੇ?
ਹਾਂਜੀ, ਕੀ ਹਾਲ ਆ?
ਦਾਵਾ ਪਾਓ ਇਹਦੇ ਤੇ।
ਤੁਸੀਂ ਪ੍ਰੈਸ ਬਣਾਓ ਨਾ ਤੁਸੀਂ।
ਬਸ ਉਹ ਬਣਾ ਰਹੇ।
ਤੁਸੀਂ ਰਿਕਾਰਡਿੰਗ ਤਾਂ ਕਰੋ ਆਪ ਜੀ ਤੁਸੀਂ।
ਇੱਕ ਮਿੰਟ, ਤੈਨੂੰ ਕਰਦਾ ਮੈਂ 15-20 ਮਿੰਟ।
ਰਿਕਾਰਡਿੰਗ ਤੁਹਾਡੇ ਲੈ ਗਈ ਗੱਲ ਕੋਲ।
ਸਾਡੇ ਦੇ ਕਿਹੜੀ ਰਿਕਾਰਡਿੰਗ ਆ ਸਰ?